ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮਲੀਲਾ ਮੰਡੀਆਂ ਤੇ ਨਵਰਾਤਿਆਂ ਦੌਰਾਨ ਸ਼ੁਰੂ ਹੋਣ ਵਾਲੀਆਂ ਰਾਮਲੀਲਾ ਉਤਸਵ ਦੇ ਲਈ ਸਮਾਨ ਦੀ ਖਰੀਦਦਾਰੀ ਸ਼ੁਰੂ ਕਰ ਦਿੱਤੀ ਹੈ। ਰਾਮਲੀਲਾ ਕਲਾਕਾਰ ਨਾ ਸਿਰਫ ਪੰਜਾਬ ਬਲਕਿ ਹਿਮਾਚਲ ਅਤੇ ਜੰਮੂ ਕਸ਼ਮੀਰ ਤੋਂ ਵੀ ਪਠਾਨਕੋਟ ਪਹੁੰਚ ਰਹੇ ਨੇ। ਇਸ ਵਾਰ ਲੋਕਾਂ ਵਿੱਚ ਭਾਰੀ ਸਮਾਨ ਲਈ ਬਹੁਤ ਜ਼ਿਆਦਾ ਕਰੇਜ਼ ਹੈ। ਲੋਕ ਵਿਦੇਸ਼ਾਂ ਤੋਂ ਬਣ ਕੇ ਆਏ ਸਮਾਨ ਖਰੀਦਣ ਬਜਾਏ ਭਾਰਤੀ ਸਮਾਨ ਖਰੀਦ ਰਹੇ ਨੇ। ਹੜ੍ਹ ਦੇ ਕਾਰਨ ਹੋਏ ਨੁਕਸਾਨ ਦੇ ਬਾਵਜੂਦ ਰਾਮਲੀਲਾ ਉਤਸਵ ਦੇ ਲਈ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ।
सर, पहले तो आपको नमस्कार, आपके चैनल को नमस्कार, जय श्री राम। हम चंबा से आए हैं और यहाँ पे हम जैसे जो रामलीला का सामान मिलता है उसको लेने के लिए आए हैं। यहाँ पे ऑप्शन जो है ज़्यादा है। वैसे तो हमारे चंबा में काफ़ी सामान मिलता है, लेकिन यहाँ पे हम अलग अलग वैरायटी का सामान जो है वो ले सकते हैं। सर, यहाँ पे वैरायटी थोड़ी ज़्यादा है और रेट में भी थोड़ा सा ठीक है, रेट वगैरह जो है यहाँ पे अच्छे हैं।
ਮੇਰਾ ਨਾਮ ਮੰਗਲ ਸਿੰਘ ਆ, ਉਮੇਸ਼ਵਰ ਕਲਾ ਕੇਂਦਰ ਦਾ ਮੈਂ ਪ੍ਰਧਾਨ ਹਾਂ ਤੇ ਅਸੀਂ ਇੱਥੋਂ ਰਾਮਲੀਲਾ ਬਾਰੇ ਖਰੀਦਦਾਰੀ ਕਰਨ ਆਏ ਆ ਤੇ ਕਿਉਂਕਿ ਸਾਨੂੰ ਰਾਮਲੀਲਾ ਦਾ ਜਿੰਨੇ ਕੀ ਵੈਰਾਈਟੀ ਆ ਇੱਥੋਂ ਮਿਲ ਜਾਂਦੀ ਹੈ ਸਾਨੂੰ ਪਠਾਨਕੋਟੋਂ ਤੇ ਸਾਨੂੰ ਅੰਦਰ ਬਾਹਰ ਜਾਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ ਤੇ ਇਸ ਕਰਕੇ ਕਿ ਸਾਡਾ ਟਾਈਮ ਵੀ ਬਚਦਾ ਆ। ਅਸੀਂ ਬਹੁਤ ਵਧੀਆ ਇੱਥੋਂ ਸਮਾਨ ਲੈ ਕੇ ਜਾਂਦੇ ਆ, ਹਰ ਸਾਲ ਲੈਂਦੇ ਆ ਤੇ ਹੁਣ ਵੀ ਅਸੀਂ ਲੈਣ ਆਏ ਆ ਤੇ ਬਾਕੀ ਵੈਰਾਈਟੀ ਬਹੁਤ ਆ ਇੱਥੇ।
ਜੈ ਸ਼੍ਰੀ ਰਾਮ। ਅਸ ਬਾਬੂ ਫੋਰਟ ਗੋਰਖਨਾਥ ਜੰਮੂ ਤੋਂ ਆਏ ਹਾਂ। ਇਹ ਐਕਚੁਅਲੀ ਆਏ यूट्यूब ਤੇ ਦੁਕਾਨ ਦੇਖੀ ਸੀ, ਆਏ ਐਕਚੁਅਲੀ ਸਮਾਨ ਲੈਣ ਦਿੱਲੀ ਜਾਂਦੇ ਆ। ਇਸ ਵਾਰ ਇਹ ਫਸਟ ਟਾਈਮ ਇੱਧਰ ਆਏ ਸਮਾਨ ਲੈਣ। ਰੇਟ ਅੱਛਾ ਲੱਗਿਆ, ਲੇਕਿਨ ਠੀਕ ਹੈ, ਸ਼ਾਪਿੰਗ ਕਾਫੀ ਕਰ ਲਈ ਹੈ 40-45 ਹਜ਼ਾਰ ਰੁਪਏ ਦੀ ਔਰ ਨੈਕਸਟ ਟਾਈਮ ਦੁਬਾਰਾ ਇੱਧਰ ਹੀ ਆਵਾਂਗੇ। ਡਿਫਰੈਂਟ ਤੇ ਆਈ ਹੈ, ਇੱਧਰ ਬਾਰਗੇਨਿੰਗ ਹੋ ਜਾਂਦੀ ਹੈ, ਦਿੱਲੀ ਬਾਰਗੇਨਿੰਗ ਨਹੀਂ ਹੁੰਦੀ। ਸਭ ਤੋਂ ਵੱਡੀ ਗੱਲ ਹੈ। ਸਮਾਨ ਏ ਕਲਾਸ ਹੈ, ਬੈਟਰ ਹੈ, ਅੱਛਾ, ਮੈਂ ਕਹਿੰਦਾ ਕੁਆਲਿਟੀ ਬਹੁਤ ਬੈਟਰ ਹੈ ਔਰ ਵੈਰਾਈਟੀ ਕਾਫੀ ਹੈ ਇਹਦੇ ਕੋਲ।
ਪਹਿਲੇ ਤੇ ਮੇਰੇ ਸਾਰਿਆਂ ਨੂੰ ਜੈ ਸ਼੍ਰੀ ਰਾਮ। ਇਸ ਵਾਰੀ ਦੀ ਜਿਹੜੀ ਰਾਮਲੀਲਾ ਹੈ, ਕਾਫੀ ਵੱਧ ਚੜ੍ਹ ਕੇ ਹੋ ਰਹੀ ਹੈ। ਸਿਰਫ ਉਹਨਾਂ ਨੂੰ ਕਲੱਬਾਂ ਵਾਲਿਆਂ ਨੂੰ ਮਾਰ ਪੈ ਰਹੀ ਹੈ, ਜਿਹੜੀ ਬਾਰਿਸ਼ ਨਾਲ ਕਾਫੀ ਨੁਕਸਾਨ ਹੋ ਰਿਹਾ, ਬਾੜ ਨਾਲ ਕਾਫੀ ਨੁਕਸਾਨ ਹੋਇਆ, ਇੱਥੋਂ ਤੱਕ ਕਿ ਉਹਨਾਂ ਦਾ ਜਿਹੜਾ ਸਮਾਨ ਜਿਹੜਾ ਨਾ ਸਾਰਾ ਖਰਾਬ ਹੋ ਚੁੱਕਿਆ ਹੈ। ਔਰ ਇਸ ਵਾਰ ਜਿਹੜੀ ਹੈ ਨਵੀਂ ਜਨਰੇਸ਼ਨ ਜਿਹੜੀ ਅੱਗੇ ਆ ਰਹੀ ਹੈ ਔਰ ਉਹਨਾਂ ਨੂੰ ਇੰਨਾ ਕੁ ਕਰੇਜ ਹੈ ਕਿ ਉਹ ਨਸ਼ਿਆਂ ਤੋਂ ਦੂਰ ਰਹਿਣਾ ਚਾਹੁੰਦੇ ਆ। ਔਰ ਇਸ ਵਾਰ ਅਗਰ ਸਮਾਨ ਦੀ ਗੱਲ ਕਰੀਏ ਤੇ ਸਮਾਨ ਦੀ ਕਾਫੀ ਵੈਰਾਈਟੀ ਆਈ ਦੀ ਹੈ ਮਾਰਕੀਟ 'ਚ, ਔਰ ਜਿਹੜੀ ਕਿ ਆਲਮੋਸਟ ਇੰਡੀਅਨ ਹੈਂਡ ਵਰਕ ਹੈ। ਔਰ ਚਾਈਨੀਜ਼ ਮਾਲ ਤੇ 2-3 ਸਾਲਾਂ ਤੋਂ ਕਾਫੀ ਹੱਦ ਨਾਲ ਘਟ ਗਿਆ, ਹੁਣ ਤੋਂ ਹੌਲੀ ਹੌਲੀ ਬੰਦ ਹੋ ਰਿਹਾ। ਮੇਨ ਜਿਹੜੀਆਂ ਚਾਰ ਆਈਟਮਾਂ ਹੁੰਦੀਆਂ ਜੀ, ਇੱਕ ਤਾਂ ਰਾਮ, ਲਕਸ਼ਮਣ, ਰਾਵਣ, ਮੇਨ ਜਿਹੜੇ ਚਾਰ ਪਾਤਰ ਹੈ ਉਹਨਾਂ ਦੀ ਜ਼ਿਆਦਾ ਵਿਕਰੀ ਹੁੰਦੀ ਹੈ ਕਿ ਲੋਕਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਵੱਧ ਚੜ੍ਹ ਕੇ ਰਾਮ, ਲਕਸ਼ਮਣ ਔਰ ਰਾਵਣ, ਹਨੂਮਾਨ ਤੇ ਚਾਰਾਂ ਪਾਤਰਾਂ ਦੇ ਅਸੀਂ ਨਵੀਂ ਚੀਜ਼ ਔਰ ਨਵੀਂ ਆਈਟਮ ਲੈ ਕੇ ਜਾਈਏ।
ਤੇ ਤੁਹਾਡੇ ਕੋਲ ਤੋਂ ਹੀ ਆਉਂਦੇ ਨੇ ਜਾਂ ਆਸੇ-ਪਾਸੇ ਦੇ?
ਸਾਡੇ ਕੋਲ ਜਿਹੜੇ ਆ ਹਿਮਾਚਲ, J&K, Punjab, mostly Chamba, Punjab, ਤੀਸਾ, ਪੰਝਿਆੜੂ, ਪਾਂਗੀ, ਸਾਰੀ ਜਗ੍ਹਾ ਤੋਂ ਸਾਡੇ ਕੋਲ ਲੋਕੀ ਆਉਂਦੇ ਆ ਇੱਥੇ ਔਰ ਆਪਣਾ ਮਨਪਸੰਦ ਦੀ ਪਰਚੇਜਿੰਗ ਕਰਕੇ ਜਾਂਦੇ ਆ।
ਤੇ ਲੈਣੇ ਜਾਂ ਕੁਛ?
ਮੇਰੇ ਕੋਲ ਜਿਹੜੇ, ਦੇਖੋ ਜੀ, ਮੇਰੇ ਕੋਲ ਜਿਹੜੇ ਕਸਟਮਰ ਲੱਗੇ ਨੇ, ਮੇਰੇ ਤੋਂ ਵੀ ਪਹਿਲੇ ਕਸਟਮਰ ਲੱਗੇ ਆ। ਮੈਂ ਤੇ ਚਲੋ 25-30 ਸਾਲ ਤੋਂ ਇੱਥੇ ਕਰ ਰਿਹਾ। ਫਾਦਰ ਸਾਹਿਬ ਦੇ ਟਾਈਮ ਦੇ 25-30 ਸਾਲ ਤੋਂ, ਜਿਹੜੇ ਮੇਰੇ ਟਾਈਮ ਤੋਂ ਜੁੜੇ ਆ, ਕੋਈ 5-7 ਸਾਲ ਤੋਂ, 10 ਸਾਲ ਤੋਂ ਰੈਗੂਲਰ ਪਠਾਨਕੋਟ ਸਾਡੀ ਸ਼ਾਪ ਤੇ ਵਿਜ਼ਿਟ ਕਰ ਰਹੇ ਆ।